ਅੱਸੀ ਹਜ਼ਾਰ ਦੇ ਵਿੱਚ ਆਪਾਂ ਪਿਛਲੇ ਨੂੰ ਸੱਠ ਪੈਸੇ ਟਾਇਰ ਪਾ ਕੇ ਦੇ ਦਾਂਗੇ, ਰਬੜ ਵਾਲੇ ਟਾਇਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਆਪਣੇ ਕੋਲ ਇੱਕ ਟਰੈਕਟਰ ਸੀਗਾ ਜੀ ਫੋਰਡ ਛੱਤੀ ਸੌ, ਤੇ ਇਹਦੀ ਆਪਾਂ ਨੇ YouTube ਤੇ ਨਹੀਂ ਦੀ ਵੀਡੀਓ ਪਾਈ ਹੈਗੀ ਬਾਈ, ਸਿਰਫ Instagram ਤੇ ਰੀਲ ਪਾਈ ਸੀ। ਤੇ ਤਕਰੀਬਨ ਬਹੁਤ ਸਾਰੇ ਵੀਰਾਂ ਦੇ ਫੋਨ ਫਾਨ ਆਉਂਦੇ ਰਹੇ ਜੀ। ਤੇ ਚਲੋ ਆਪਾਂ ਅੱਗੇ ਵੀ ਕਹਿੰਦੇ ਵੀ ਚੀਜ਼ ਜਿੱਥੇ ਆਣੀ ਉੱਥੇ ਹੀ ਜਾਣੀ ਆ। ਤੇ ਵੀਰ ਸਾਡੇ ਆਏ ਹੋਏ ਨੇ ਇੱਧਰ ਬਾਈ ਟਰੈਕਟਰ ਲੈਣ ਚੰਡੀਗੜ੍ਹ ਏਰੀਏ ਤੋਂ। ਵੀਰੇ ਆਜੋ ਮਾੜਾ ਜਿਹਾ।
ਹਾਂਜੀ।
ਕੀ ਹਾਲ ਆ ਵੀਰੇ?
ਬਾ ਵਧੀਆ ਜੀ, ਵਧੀਆ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਆ ਸਾਡੇ ਆਹ ਵੀਰ ਨੇ ਟਰੈਕਟਰ ਲਿਆ ਬਾਈ, ਠੀਕ ਹੈ ਜੀ। ਤੇ ਵੀਰੇ ਫੋਰਡ ਛੱਤੀ ਸੌ ਲੈਣ ਦਾ ਮਨ ਕਿਵੇਂ ਬਣਿਆ ਤੁਹਾਡਾ, ਐਂ ਦੱਸੋ।
ਹੋਰ ਜੀ ਬਸ ਵਧੀਆ ਜੀ, ਸ਼ੌਂਕ ਤਾਂ ਬਸ ਇੱਕ ਜੀ ਵੀ ਕਹਿੰਦੇ ਟਰੈਕਟਰ ਲੈਣਾ ਫੋਰ ਛੱਤੀ ਸੌ ਜੀ, ਤਾਂ ਲੈ ਲਿਆ ਜੀ।
ਹਾਂ, ਅੱਛਾ, ਓਕੇ।
ਹਾਂਜੀ।
ਟਰੈਕਟਰ ਵੀਰ ਨੇ ਲਿਆ।
ਹਾਂਜੀ, ਵੀਰ ਨੇ ਲਿਆ, ਇਹਨੂੰ ਦਵਾਇਆ ਆਪਣਾ ਟਰੈਕਟਰ ਜੀ।
ਮੈਂ ਹੀ ਲਿਆ।
ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਭਜੌਲੀ ਹੈ, ਜ਼ਿਲ੍ਹਾ ਮੋਹਾਲੀ, ਤਹਿਸੀਲ ਪਿੰਡ ਭਜੌਲੀ ਹੈ ਜੀ।
ਪਿੰਡ ਭਜੌਲੀ, ਸੌੜਾਂ ਕੋਲ।
ਹਾਂਜੀ ਹਾਂਜੀ ਹਾਂਜੀ
ਸੌੜਾ।
ਠੀਕ ਆ ਬਾਈ, ਖੈੜ ਏਰੀਆ ਪੈ ਗਿਆ ਇਹਨਾਂ ਦਾ। ਵਧੀਆ, ਇੱਧਰ ਲੋਕ ਹੁਣ ਸ਼ੌਂਕੀ ਹੋ ਗਏ ਸਾਰੇ ਹੀ। ਠੀਕ ਆ, ਤੇ ਚਲੋ ਬਾਈ ਵਧੀਆ। ਬਾਈ ਇਹਨਾਂ ਦਾ ਆਪਾਂ ਸੱਤ ਸੌ ਪੈਂਤੀ ਕੱਟਿਆ ਵਿੱਚ ਬਾਈ।
ਹਾਂਜੀ
ਤੇ ਕਿੰਨਾ, ਪਚਾਨਵੇਂ ਮਾਡਲ ਹੈ?
ਪਚਾਨਵੇਂ ਮਾਡਲ ਹੈ ਜੀ।
ਹਾਂਜੀ ਪਚਾਨਵੇਂ ਮਾਡਲ ਹੈ ਜੀ।
ਪਚਾਨਵੇਂ ਮਾਡਲ ਹੈ। ਠੀਕ ਆ ਟਰੈਕਟਰ।
ਹਾਂਜੀ, ਇੰਜਣ ਗੇਅਰ ਦਾ
ਹਾਂਜੀ, ਐਨ ਪੂਰਾ ਓਕੇ ਹੈ ਜੀ।
ਉਹ ਆਪਣੇ ਬਾਈ ਉਹ ਆਪਣੇ ਅੱਸੀ ਹਜ਼ਾਰ ਦਾ ਵਿੱਚ ਕੱਟਿਆ, ਉਹ ਆਪਾਂ ਦੇ ਦਾਂਗੇ ਮੌਕੇ ਤੇ ਮਾੜਾ ਮੋਟਾ ਹੋਰ ਮਾਣ ਤਾਣ ਕਰਕੇ।
ਓਕੇ ਹੈ ਜੀ, ਬਸ ਟਾਇਰ ਮਾੜੇ ਪੈਣੇ ਵਾਲੇ।
ਕਿਸੇ ਨੇ ਘੱਟ ਪੈਸੇ ਲੈਣ, ਟਰੈਕਟਰ ਠੀਕ ਹੈ, ਇੰਜਣ ਗੇਅਰ ਦਾ ਵਧੀਆ, ਸਿਰਫ ਟਾਇਰ ਘੱਟ ਹੈ। ਮੁਰਲੇ ਟਾਇਰ ਉਹ ਵੀ ਆਪਾਂ ਨੂੰ ਵੀਡੀਓ ਦੇ ਐਂਡ 'ਚ ਦਿਖਾ ਦਾਣੇ। ਤੇ ਆਹ ਦਿੱਤਾ ਫੋੜ ਆਪਾਂ ਨੇ ਵੀ ਇਹਨਾਂ ਨੂੰ ਇੱਕ ਘੱਟ ਨੱਬੇ ਮਾਡਲ ਤਿਆਰ ਹੋਇਆ ਵਾ ਟਰੈਕਟਰ। ਵੀਰੇ ਦੇਖ ਲਿਆ, ਚਲਾ ਚਲੂਗੇ, ਫਿੱਟ ਆ?
ਹਾਂਜੀ, ਪੂਰਾ ਐਨ ਓਕੇ ਹੈ ਜੀ, ਐਨ ਜੀ। ਹਾਂ, ਪੂਰਾ ਐਨ ਫਿੱਟ ਹੈ ਜੀ।
ਠੀਕ ਆ,
ਜਿਤਨਾ ਮੰਗਦੇ ਦੁੱਕਣੀ ਟਰੈਕਟਰ ਨਿਕਲਿਆ ਵਧੀਆ ਜੀ।
ਠੀਕ ਆ ਵੀਰੇ। ਟਾਇਰਾਂ ਦੀ
ਨਹੀਂ, ਫੋਟੋ ਪਾ ਕੁਝ ਹੋਰ ਹੈ, ਫੇਸ ਟੂ ਫੇਸ ਕੁਝ ਹੋਰ ਹੁੰਦਾ ਜੀ।
ਹਾਂਜੀ ਹਾਂ, ਨਹੀਂ ਉਦਾਂ ਠੀਕ ਆ, ਚਲਾਈ
ਹਾਂਜੀ ਹਾਂਜੀ, ਪੂਰਾ ਐਨ ਓਕੇ ਐਨ ਜੀ, ਐਨ
ਓਕੇ ਹੈ ਜੀ ਟਰੈਕਟਰ ਪੂਰਾ,
ਇੰਜਣ ਦਾ ਵਧੀਆ।
ਚਲਾਈ ਬਿਲਕੁਲ ਐਨ ਓਕੇ ਹੈ ਜੀ।
ਚਲਾਈ ਚਲੂਈ ਐਨ ਵਧੀਆ।
ਠੀਕ ਆ ਵੀਰੇ।
ਪਿਕਅਪ ਸੋਹਣੀ ਆ ਬਹੁਤ, ਉੱਠਦਾ ਵਧੀਆ ਜੀ ਐਨ, ਸਾਰਾ ਕੰਮ ਹੋਇਆ ਵਾ ਜੀ।
ਵੀਰੇ ਇਹਦਾ ਨਾ ਬੰਦਿਆਂ ਨੇ, ਮੈਂ ਤੁਹਾਨੂੰ ਦੱਸਦਾ, ਕੋਈ ਚੀਜ਼ ਇਹੀ ਜਿਹੀ ਨਹੀਂ ਹੈਗੀ, ਊਂ ਵੀ ਟਰੈਕਟਰ ਸੁੱਕਾ ਤੇ ਬੰਦਿਆਂ ਨੇ ਨਾ ਮਤਲਬ ਕਿ ਸਾਰਾ ਕੰਮਕਾਰ ਕਰਾ ਕੇ ਬੰਦਿਆਂ ਨੇ ਮਤਲਬ ਕਿ ਫੇਰ ਤਿਆਰ ਕਰਾਇਆ ਵਾ ਟਰੈਕਟਰ ਇਹ।
ਹਾਂਜੀ ਹਾਂ, ਕੋਈ ਲੀਕ ਲੂਕ ਨਹੀਂ ਹੈ ਜੀ। ਹਾਂਜੀ
ਇਦਾਂ ਨਹੀਂ ਹੈਗਾ ਵੀ ਇਕੱਲਾ ਇਦਾਂ ਹੀ ਤਿਆਰ ਹੋਇਆ ਹੋਇਆ। ਸਾਰਾ ਇੰਜਣ ਉਂਜਣ ਦਾ ਤੇ ਟਾਇਰ ਟੂਰ ਵੀ ਵਧੀਆ ਹੈ, ਰੰਗ ਵੀ ਟਰੈਕਟਰ ਨੂੰ ਸੋਹਣਾ ਹੋਇਆ ਵਾ।
ਹਾਂਜੀ ਹਾਂ,
ਆ ਵੀ ਮੁਰਲੀਆਂ ਲਾਈਟਾਂ ਲੁੱਟਾਂ ਸਾਰਾ ਸਮਾਨ ਨਵਾਂ ਪਿਆ ਵਾ ਟਰੈਕਟਰ ਨੂੰ। ਬਾਈ ਸਟਾਰਟ ਕਰਕੇ ਦਿਖਾ ਮਾੜਾ ਜਿਹਾ।
ਆਹ ਦੇਖ ਲਓ ਜੀ ਸਟਾਰਟ।
ਜਸ਼ਨ ਵੀਰੇ ਟਰੈਕਟਰ ਦੀ ਆਵਾਜ਼ ਚੱਕ ਰਹੀ, ਮਾੜਾ ਕੋਲ ਨੂੰ ਆ ਜਾ ਯਾਰ। ਆਹੀ ਚੀਜ਼ ਪਰ ਦੁਨੀਆ ਮਰਦੀ ਦੀ ਪਰ।
ਹਾਂ ਜੀ ਹਾਂ ਜੀ, ਹੋਰ ਫਰਾਟੇ ਪਾ ਤਾਂ ਆਏ ਅਸੀਂ ਵੀ ਜਾਂ ਟਰੈਕਟਰ ਜਿਤਨਾ ਮੰਗਦੇ ਤੇ ਵੀਡੀਓ ਮੁੱਕਾ ਨਹੀਂ, ਫਰਾਟਾ ਫੇਸ ਟੂ ਫੇਸ ਆਇਆ ਜੀ।
ਇਹ ਵੀਰਾਂ ਨੇ ਬਾਈ ਇੱਕ ਹੋਰ ਵੀ ਇਹਨੂੰ ਨਹੀਂ, ਇਹਦੀਆਂ ਫੋਰਡ ਦੀਆਂ ਬ੍ਰੇਕਾਂ ਦੂਈਆਂ ਹੁੰਦੀਆਂ, ਵੀਰਾਂ ਨੇ ਇਹਨੂੰ ਦੂਜਾ ਜੁਗਾੜ ਕਰਿਆ ਵਾ ਡਿਸਕਾਂ ਜਿਹਨੇ। ਵੀਰੇ ਦਿਖਾ ਕੋਲ ਤੇ, ਆ ਦੇਖ, ਆ ਥੱਲੇ ਤੇਲ ਬ੍ਰੇਕ ਆ ਜਾ, ਪਿੱਛੇ ਦਿਖਾਈਏ। ਉਹ ਦੇਖ ਵੀਰੇ ਅੰਦਰ ਨੂੰ
ਹਾਲਤ ਬਹੁਤ ਚੰਗੀ ਹੈ ਜੀ ਟਰੈਕਟਰ ਦੀ, ਤਾਂ ਹੀ ਅਸੀਂ ਲਿਆ ਵੇ ਦੇਖ ਕੇ ਜੀ।
ਆ ਵੀ ਦੇ ਲੈ ਹੁੱਕ ਹੱਕ ਬਾਈ ਪਿਛਲਾ ਜਿਹਨ ਵੀਰੇ ਲਿੰਕਾਂ ਹੁੱਕ ਠੀਕ ਹੈ, ਟਰੈਕਟਰ ਦੇ ਮਰਾੜ ਸਾਰਾ ਸਮਾਨ ਨਵਾਂ ਪਿਆ ਵਾ। ਕੋਈ ਚੀਜ਼ ਐ ਨਹੀਂ ਹੈਗੀ ਵੀ ਇਹਨੂੰ ਪੁਰਾਣੀ ਲੈ ਕੇ ਪਾਈ ਹੋਈ ਰੰਗ ਕਰਿਆ ਪੁਰਾਣੀ, ਸਾਰਾ ਸਮਾਨ ਨਵਾਂ ਪਾਇਆ ਵਾ ਲੈ ਕੇ ਬਾਈ।
ਆ ਵੀ ਸਾਰਾ ਜਗਾੜ ਨਵਾਂ ਹੈ, ਠੀਕ ਆ। ਡੰਡਾ ਫੱਟੀ ਵੀ ਨਵੀਂ ਓ ਆ, ਸਾਰਾ ਕੁਝ।
ਬਾਈ ਇੱਕ ਸ਼ੌਂਕ ਤਾਂ ਜੀ, ਕਹਿੰਦੇ ਫੋਰਡ ਲੈਣਾ ਜੀ, ਮੈਂ ਤਾਂ ਲੈ ਲਿਆ ਜੀ।
ਚਲੋ ਸ਼ੌਂਕ ਹੋ ਰਿਹਾ।
ਹਾਂਜੀ ਹਾਂ
ਆਦੇ ਵੀਰੇ ਰੇਸ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਸ ਹੀ ਲੱਗਦੀ ਬਾਈ। ਬੈਟਰੀ ਬੂਟਰੀ ਜਮਾ ਓਕੇ ਆ, ਠੀਕ ਆ।
ਹਾਂ ਸਹੀ ਹੈ ਜੀ। ਹੂੰ
ਸਾਰਾ ਸੀਟ ਮੀਟਰ ਵੀਰੇ ਐਲੂਲ ਪ੍ਰੈਸ਼ਰ ਫੁੱਲ ਆ ਟਰੈਕਟਰ ਦਾ, ਐਨ ਸਿਰੇ ਜਾ ਕੇ ਖੜਦਾ। ਬਾਕੀ ਚਲੋ ਬਾਈ, ਬਾਈ ਇਹਨਾਂ ਨੂੰ ਵਾਧਾ ਕਰੇ ਵੀ ਇਹਨਾਂ ਨੇ ਲਿਆ ਆਪਣੇ ਤੋਂ, ਭਰੋਸਾ ਕਰਿਆ ਆਪਣੇ ਤੇ। ਬਾਈ ਇਹਨਾਂ ਨੂੰ ਇੱਕ ਹੋਰ ਤਸੱਲੀ ਦਿੱਤੀ ਹੈ ਵੀ ਜੇ ਕੱਲ ਨੂੰ ਦੇਣਾ ਵੀ ਹੈ ਤਾਂ ਵੀ ਆਪਾਂ ਬੈਠੇ ਆ। ਬਾਈ ਇਦਾਂ ਹੀ ਕਿਹਾ ਤੁਹਾਨੂੰ ਵੀ ਜੇ ਕੱਲ ਨੂੰ ਤੁਸੀਂ ਸਾਲ ਦੋ ਸਾਲ ਨੂੰ ਵੇਚ ਕੇ ਕੋਈ ਹੋਰ ਵੀ ਲੈਣਾ ਤਾਂ ਵੀ ਬੈਠੇ ਆ, ਜਾਂ ਮਰਜ਼ੀ ਦੇ ਦਿਓ, ਸਿੱਧਾ ਵੀ ਲੈ ਲਾਂਗੇ, ਜੇ ਦੂਏ ਦਿਨ ਵਿੱਚ ਕਟਾਉਣਾ ਤਾਂ ਵੀ ਕੱਟ ਲਾਂਗੇ, ਠੀਕ ਹੈ ਵੀਰੇ।
ਠੀਕ ਹੈ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂ ਠੀਕ,
ਤੇ ਬਾਈ ਨਾਲ ਦਿਖਾ ਦੀ ਮਾੜਾ ਟਰੈਕਟਰ, ਆ ਜਾ।
ਦਿਖਾ ਦਿਓ ਬਾਈ ਸਾਡਾ ਜੀ।
ਆਹ ਟਰੈਕਟਰ ਆ ਬਾਈ, ਬਾਈ ਇਹਨਾਂ ਦਾ। ਆਹ ਵਾਲਾ ਨਹੀਂ, ਇੱਧਰ ਲਾ ਵੀਰੇ,
ਇੱਧਰ ਵਾਲਾ ਸੱਤ ਸੌ ਪੈਂਤੀ ਵੀਰ, ਅੰਜਨ ਗੇਟ ਦਾ ਪੂਰੇ ਐਨ ਓਕੇ ਆ ਜੀ, ਬਸ ਟਾਇਰੇ ਪਿੱਛਾ ਇਹਨੂੰ ਕਸੇ ਵੇ ਜੀ, ਹੋਰ ਕੋਈ ਦਿੱਕਤ ਨਹੀਂ ਹੈ ਜੀ।
ਇੱਧਰ ਇੱਧਰ ਨੂੰ ਦਿਖਾ
ਮਾ ਟਾਇਰਾਂ ਕਰਕੇ ਦਿਆ ਜੀ।
ਬਾਈ। ਟਰੈਕਟਰ ਦੀ ਬਲੋ ਬਲੂ ਜਮਾ ਨਹੀਂ ਹੈਗੀ ਇਸ ਨੇ ਵੀਰੇ, ਮੈਂ ਆਪ ਚੈੱਕ ਕਰੀ ਆ ਵੀਰੇ। ਆਪਾਂ ਥੋੜਾ ਅੱਸੀ ਦਾ ਹੀ ਕੱਟਿਆ, ਅੱਸੀ ਦਾ ਕੱਟਿਆ।
ਹਾਂਜੀ, ਅੱਸੀ ਹਜ਼ਾਰ ਦਾ ਕੱਟਿਆ ਤੁਸੀਂ ਜੀ। ਹਾਂਜੀ
ਆਪਾਂ ਮਾੜਾ ਮੋਟਾ ਹੋਰ ਮਾਣ ਤਾਣ ਕਰ ਦਾਂਗੇ ਅੱਸੀ ਚੋਂ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹੋਣ ਨਾ ਬਾਈ, ਸੱਤ ਸੌ ਪੈਂਤੀ ਟਰੈਕਟਰ ਲੈਣਾ ਤਾਂ ਪੂਰਾ ਵਧੀਆ ਟਰੈਕਟਰ ਹੈ।
ਹਾਂਜੀ,
ਟਾਇਰ ਵੀ ਟਾਇਰ ਵੀ ਆਪਣੇ ਕੋਲ ਪਿਛਲੇ ਨਾ ਪਏ ਆ ਬਾਈ, ਘਰ ਰਬੜ ਵਾਲੇ ਟਾਇਰ ਪਏ ਆ, ਉਹ ਵੀ ਆਪਾਂ ਤੁਹਾਨੂੰ ਪਾ ਕੇ ਦੇ ਦਾਂਗੇ ਅੱਸੀ ਹਜ਼ਾਰ ਦੇ ਵਿੱਚ।
ਅੰਜਨ ਗੇਟ ਦਾ ਪੂਰਾ ਓਕੇ ਆ ਜੀ। ਹਾਂਜੀ
ਹੋਰ ਦੱਸੋ, ਠੀਕ ਹੈ ਜੀ। ਅੱਸੀ ਹਜ਼ਾਰ ਦੇ ਵਿੱਚ ਆਪਾਂ ਪਿਛਲੇ ਨੂੰ ਸੱਠ ਪੈਸੇ ਟਾਇਰ ਪਾ ਕੇ ਦੇ ਦਾਂਗੇ, ਰਬੜ ਵਾਲੇ ਟਾਇਰ ਤੁਹਾਡੇ ਕੋਲ ਵਧੀਆ ਚੱਲੀ ਜਾਣਾ। ਲੈ ਬਾਈ, ਲੋ ਬਾਈ ਦੇਖ ਲਓ ਵੀਰੇ, ਕਿਸੇ ਨੇ ਸੱਤ ਸੌ ਪੈਂਤੀ ਲੈਣਾ ਹੋਇਆ, ਠੀਕ ਹੈ ਜੀ। ਤੇ ਬਾਕੀ ਤਸੱਲੀ ਕਰ ਲਿਓ। ਮੁਰਲੇ ਟਾਇਰ ਤਾਂ ਹੈਗੇ ਆ ਸੱਤਰ ਪੈਸੇ ਨਾ ਬਾਈ, ਮੁਰਲੇ ਟਾਇਰ ਹੈਗੇ ਆ, ਪਿਛਲੇ ਟਾਇਰ ਥੋੜੇ ਜਿਹੇ ਘੱਟ।
ਹਾਂਜੀ ਹਾਂ,
ਤੇ ਬਾਕੀ ਠੀਕ ਆ ਵੀਰੇ, ਲੋ ਰੱਬ ਦਾ ਨਾਮ। ਫਿਰ ਤੁਸੀਂ ਵੀ ਦੂਰ ਜਾਣਾ ਯਾਰ, ਡੇਢ ਦੋ ਘੰਟੇ ਦਾ ਲੱਗੇ ਜਾਣੇ, ਡੇਢ ਘੰਟਾ ਲੱਗ ਜਾਣਾ ਹਨਾ, ਭੀੜ ਬਹੁਤ ਆ ਸੜਕ ਤੇ।
ਹੋਰ ਕੀ ਚੱਲੀਏ ਬਸ ਜੀ, ਟਾਈਮ ਲੱਗਾ ਆਰਾਮ ਨਾਲ, ਆਰਾਮ ਨਾਲ ਇਹਨਾਂ ਤਾਂ ਲੱਗੇ ਜਾਣਾ ਜੀ।
ਠੀਕ ਆ ਵੀਰੇ, ਠੀਕ ਹੈ ਜੀ।
ਹਾਂਜੀ, ਪੈਂਤੀ ਚਾਲੀ ਕਿਲੋਮੀਟਰ ਹੈਗਾ ਜੀ।
ਤੇ ਲੋ ਜੀ ਬਾਈ, ਟਰੈਕਟਰ ਲੈ ਗਏ ਵੀਰ ਨਾਲ ਹੀ, ਵਧਾਈਆਂ ਬਹੁਤ ਬਹੁਤ ਬਾਈ ਇਹਨਾਂ ਨੂੰ। ਤੇ ਆਹ ਟਰੈਕਟਰ ਆ ਬਾਈ, ਆਪਾਂ ਤੁਹਾਨੂੰ ਦਿਖਾਤਾ, ਚਲਾ ਕੇ ਦੇਖ ਲਿਓ ਬਾਈ। ਟਾਇਰ ਆਪਾਂ ਪਿਛਲੇ ਸਾਡੇ ਆਪਣੇ ਕੋਲ ਪਏ ਆ ਇੱਕ ਰਬੜ ਵਾਲੇ ਟਾਇਰ, ਉਹ ਆਪਾਂ ਇਹਨੂੰ ਪਾ ਦਾਂਗੇ। ਕਿਸੇ ਵੀਰ ਨੇ ਲੈਣਾ ਹੋਇਆ ਬਾਈ ਟਰੈਕਟਰ ਤਾਂ ਦੇਖ ਲਿਓ ਆ ਕੇ, ਠੀਕ ਹੈ ਜੀ। ਲਓ ਜੀ, ਚਲਾਈ ਚਲੂਈ ਦਾ ਸਾਫ਼ ਹੈ ਬਾਈ ਟਰੈਕਟਰ। ਇੱਕ ਬਾਈ ਥੋੜ੍ਹਾ ਜਿਹਾ ਮਗਰਾੜ ਥੋੜ੍ਹਾ ਜਿਹਾ ਹੋਇਆ ਵਾ ਖਰਾਬ ਆ ਮਗਰਾੜ, ਠੀਕ ਹੈ ਜੀ। ਇਹਦਾ ਮੁਰਲਾ ਪੱਲਾ ਜਿਹਾ ਨਹੀਂ ਹੈਗਾ ਆਲਾ ਮਗਰਾੜ ਦਾ, ਪਰਲਾ ਮਗਰਾੜ ਵਧੀਆ ਪਿਆ ਬਾਈ। ਐਲੂਲੂ ਪ੍ਰੈਸ਼ਰ ਟਰੈਕਟਰ ਦਾ ਵਧੀਆ ਐਨ ਓਕੇ ਆ। ਲਓ ਜੀ, ਪਿੱਛੋਂ ਦੇਖ ਲਓ ਟਰੈਕਟਰ ਦੀ ਕੰਡੀਸ਼ਨ, ਠੀਕ ਹੈ ਜੀ।
ਚਲਾਈ ਚਲੂਈ ਦਾ ਵਧੀਆ ਬਾਈ, ਸਭ ਤੋਂ ਵੱਡੀ ਗੱਲ ਹਿੱਸੇ ਉਸੇ 'ਚ ਬਹੁਤੀ ਢਿੱਲ ਨਹੀਂ ਹੈਗੀ। ਬਹੁਤ ਸਾਰੇ ਵੀਰਾਂ ਦੇ ਬਾਈ ਫੋਨ ਆਉਂਦੇ ਰਹਿੰਦੇ ਸਾਨੂੰ ਵੀ ਘੱਟ ਪੈਸੇ ਲਾਉਣੇ ਅਸੀਂ, ਥੋੜ੍ਹੇ ਬਹੁਤੇ ਕੰਮ ਵਾਸਤੇ ਲੈਣਾ। ਸੱਤ ਸੌ ਪੈਂਤੀ ਤਾਂ ਵਧੀਆ ਟਰੈਕਟਰ ਹੈ ਤੇ ਸੱਤਰ ਪਝੱਤਰ ਹਜ਼ਾਰ ਦਾ ਟਰੈਕਟਰ ਕੁਆੜ 'ਚ ਵੀ ਵਿਕ ਜਾਂਦਾ, ਪਰ ਆਪਾਂ ਨੇ ਟਰੈਕਟਰ ਕਿਸੇ ਜ਼ਿਮੀਂਦਾਰ ਬੰਦੇ ਨੂੰ ਦੇਣਾ, ਕਿਉਂਕਿ ਟਰੈਕਟਰ ਵਰਤਣੇ ਵਾਲਾ ਬਾਈ ਇਹ। ਠੀਕ ਹੈ ਜੀ। ਲਓ ਜੀ, ਤੇ ਲੋ ਜੀ ਵੀਰੋ, ਪਿੰਡ ਪਹੁੰਚ ਗਏ ਜੀ ਆਪਾਂ। ਤੇ ਅੱਜ ਬਾਈ ਮੀਂਹ ਫੇਰ ਪੈ ਗਿਆ ਜੀ, ਮੀਂਹ ਵੀ ਵਧੀਆ ਪੈ ਗਿਆ ਜ਼ੋਰਦਾਰ ਤਰੀਕੇ ਨਾਲ। ਸਾਡੇ ਤਕਰੀਬਨ ਬਾਈ ਕਈ ਦਿਨ ਹੋ ਗਏ, ਇੱਕ ਇੱਕ ਅੱਧਾ ਦਿਨ ਛੱਡ ਕੇ ਮੀਂਹ ਡੇਲੀ ਉਹ ਪੈ ਜਾਂਦਾ। ਤੇ ਝੋਨਾ ਵੀ ਬਾਈ ਲੱਗ ਗਿਆ ਨਿਸਰਨ, ਦੇਖੋ ਮੌਸਮ ਬਹੁਤ ਵਧੀਆ ਹੋਇਆ ਵਾ। ਮੀਂਹ ਦਾ ਇੱਕ ਫਾਇਦਾ ਹੈਗਾ ਬਾਈ, ਜਿਹੜੀ ਗਰਮੀ ਜੀ ਹੋ ਜਾਂਦੀ ਆ ਉਹ ਸੈੱਟ ਹੋ ਜਾਂਦੀ ਆ। ਠੀਕ ਹੈ ਜੀ। ਤੇ ਇੱਕ ਸਾਡਾ ਵੀਰ ਆ ਗਿਆ ਫੌਜੀ ਸਾਹਿਬ, ਉਹਦੇ ਨਾਲ ਮਿਲਾਉਂਦੇ ਸਾਨੂੰ, ਬਹੁਤ ਦਿਨ ਹੋ ਗਏ ਬਾਈ ਮਿਲੇ ਨੂੰ ਬਾਈ ਨੂੰ। ਬਾਸਮਤੀ ਵੀ ਪੂਰੀ ਵਧੀਆ ਖੜੀ ਆ। ਫੌਜੀ ਸਾਹਿਬ ਨੂੰ ਮਿਲੋ। ਬਾਈ ਕਿਆ ਹਾਲ ਆ ਜੀ?
ਹੋਰ ਜੱਗੂ ਵੀਰ, ਕਿਆ ਹਾਲ ਚਾਲ ਹੈ ਜੀ?
ਹੋਰ ਹਣੀ ਵੀਰੇ, ਮੀਂਹ ਤਾਂ ਫੇਰ ਪਵਾਤਾ ਅੱਜ ਯਾਰ।
ਵਧੀਆ ਜੀ ਵਧੀਆ। ਜੱਗੂ ਮੀਂਹ ਯਾਰ ਪੈ ਬਹੁਤ ਰਿਹਾ ਆਪਣੇ ਕਹਿੰਦਾ ਫੇਰ ਅਜੇ ਉਹ ਆ ਲੋੜ ਆ ਕੰਮ।
ਹਾਂ
ਕਈ ਜਗ੍ਹਾ ਤੇਰੇ ਸਾਹਮਣੇ ਬਹੁਤ ਮੀਂਹ ਪਿਆ ਰਿਹਾ।
ਅੱਛਾ,
ਤੂੰ ਉੱਧਰ ਗਿਆ ਹੋਣਾ, ਉੱਧਰ ਜਾਂਦਾ ਰਹਿੰਦਾ ਏ।
ਹਾਂ
ਕਹਿੰਦੇ ਅਨੰਦਪੁਰ ਸਾਹਿਬ ਕਹਿੰਦਾ ਬਹੁਤ ਬੁਰਾ ਹਾਲ ਹੈ।
ਮੀਂਹ ਤਾਂ ਨਾ, ਮੀਂਹ ਤਾਂ ਬਾਈ ਚਲੋ ਇੱਧਰ ਵੀ ਬਹੁਤ ਪਿਆ, ਇੱਧਰ ਦੁਆਬੇ ਸ਼ਬਦ ਆਪਣਾ ਹੁਸ਼ਿਆਰਪੁਰ ਵੱਲ।
ਹਾਂ, ਨਵਾਂ ਸ਼ਹਿਰ, ਨਵਾਂ ਸ਼ਹਿਰ ਕਰਨਾ।
ਹਾਂ ਹੁਸ਼ਿਆਰਪੁਰ ਏਰੀਏ 'ਚ।
ਹਾਂ, ਕਹਿੰਦਾ ਬੱਸ ਕਰਾਈ ਬਾਈ ਮੀਂਹ ਨੇ ਯਾਰ।
ਚੱਲ ਬਾਈ ਟਾਈਮ ਹੈ ਹਨੀ।
ਜੱਗੂ ਜੀਰੀ ਠੀਕ ਆ ਬਾਸਮਤੀ ਆ ਵੀ,
ਹਾਂ ਬਾਸਮਤੀ ਹਨੀ ਵੀਰੇ ਠੀਕ ਆ, ਆਪਾਂ ਇਹਦੇ 'ਚ ਬਹੁਤਾ ਕੁਛ ਐਡਾ ਪਾਇਆ ਵੀ ਨਹੀਂ ਹੈਗਾ।
ਪਰ ਉਹ ਹੱਥ ਦੇ ਦੇਸੀ ਦੇ ਦਾ ਫਰਕ ਆ ਨਾ, ਢੇਰ ਲੱਗਿਆ ਹੋਇਆ
ਹਾਂ ਬਾਈ ਇਹਦੇ 'ਚ ਆਪਾਂ ਤਕਰੀਬਨ ਹਨੀ ਵੀਰੇ ਇਹਦੇ 'ਚ ਤਾਂ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ ਆਪਾਂ ਕੁਛ ਨਹੀਂ ਪਾਇਆ।
ਹੂੰ, ਨਾਲੇ ਪਲਾਓ ਦਾ ਵੀ ਫਰਕ ਆ ਥੋੜ੍ਹਾ ਜਿਹਾ।
ਇਹਦੇ ਵਿੱਚ ਆਪਾਂ ਬਰਸੀਨ ਲਾਉਂਦੇ ਹੁੰਦੇ ਆ, ਬਰਸੀਨ 'ਚ ਵੀ ਨਹੀਂ ਆਪਾਂ ਕੁਛ ਪਾਉਂਦੇ, ਤੇ ਆਪਾਂ ਆਹੀ ਜਿਹੜਾ ਹੁੰਦਾ ਆਪਣਾ ਦੇਸੀ ਰੇਹ ਕਰਦਾ।
ਹੂੰ ਨਹੀਂ, ਜਿੱਕਣ ਹੁਣ ਆਪਾਂ ਉਹ ਦੇਖੀਏ ਨਾ, ਬਾਸਮਤੀ ਥੋੜ੍ਹੀ ਪੀਲੇ ਪਲਾਹੜ ਪਰ ਰਹਿੰਦੀ ਜੱਗੂ, ਇਹਦੇ ਨਾਲ ਕਾਲੀ ਜਿਹੀ ਖੜੀ ਆ ਸਾਲੀ।
ਹਾਂ ਹਾਂ ਬਾਈ ਰੇਹ ਪੂਰਾ ਪਿਆ ਵਾ ਇਹ 'ਚ।
ਹੂੰ
ਅਸੀਂ ਜਦ ਆਪਾਂ ਉਹ ਕਰਦੇ ਸੀ ਮਾੜਾ ਮੋਟਾ ਉਰੇ ਭਰ ਕੇ ਹਰੇਕ ਵਾਰ ਪੰਜ ਚਾਰ ਸੌ ਅੱਗੇ ਵਿੱਚ ਖੜਾ ਦਿੰਦੇ ਇਹਦੇ।
ਹੂੰ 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 ਵਧੀਆ ਵਧੀਆ, ਕੱਚੇ ਰੇਹ ਦਾ ਫਰਕ ਰਹਿੰਦਾ ਹੀ ਹੈ ਜੱਗੂ।
ਹੂੰ ਹੋਰ ਵੀਰੇ ਫਸਲਵਾੜੀ ਠੀਕ ਆ?
ਫਸਲ ਵਾੜੀ ਠੀਕ ਆ ਜੱਗੂ।
ਠੀਕ ਆ। ਬਿਮਾਰੀ ਠਮਾਰੀ?
ਬਿਮਾਰੀ ਯਾਰ ਠੀਕ ਹੀ ਹੈ, ਹੈ ਨਹੀਂ ਇੰਨੀ ਦਿਖਦੀ ਤਾਂ ਹੈ ਨਹੀਂ ਵੀਰ, ਅੱਗੇ ਪਤਾ ਨਹੀਂ ਹੈਗਾ।
ਅੱਛਾ ਠੀਕ ਆ, ਓਕੇ।
ਪਛੇਤੀ ਨੂੰ ਸਾਲੀ ਚੂਹਾ ਹੀ ਬਹੁਤ ਵੱਢ ਰਿਹਾ ਯਾਰ।
ਇਹਦੇ ਵਿੱਚ ਹੈਗੀ ਬਿਮਾਰੀ ਬਾਈ।
ਬਿਮਾਰੀ ਤਾਂ ਜੱਗੂ ਛੱਬੀ ਨੂੰ ਵੀ ਆ, ਸਾਰੀਆਂ ਵਰਾਇਟੀਆਂ ਨੂੰ ਆ।
ਹੂੰ ਜਿਹੜੀਆਂ ਜ਼ਿਆਦਾ ਗੇਤੀਆਂ ਲੱਗੀਆਂ ਨੇ ਵੀਰੇ ਉਹਨਾਂ ਨੂੰ ਵੱਧ ਆ।
ਨਹੀਂ ਜੱਗੂ, ਉਹ ਨਹੀਂ ਸਿਸਟਮ ਹੈਗਾ।
ਹਾਂ
ਹੁਣ ਜਿੱਕਣਾ ਕਈ ਜਗ੍ਹਾ ਦੱਸ ਰਹੇ ਆ, ਕੱਲ੍ਹ ਗੱਲ ਹੁੰਦੀ ਸੀ ਉੱਥੇ ਭਾਅ ਭਾਅ ਵਾਲੇ ਬੰਦੇ ਗੱਲ ਕਰਦੇ ਤੇ ਕਹਿੰਦੇ ਸਾਡੇ ਇਕੱਤੀ ਨੂੰ ਹੈ ਉਹ ਨਹੀਂ ਜਮਾਂ ਹੀ।
ਹਾਂ ਠੀਕ ਆ। ਅੱਛਾ
ਨਹੀਂ ਕਹਿੰਦੇ ਇਕੱਤੀ ਨੂੰ ਸਭ ਨਾਲ ਵੱਧ ਆ ਜੱਗੂ ਯਾਰ।
ਵੀਰੇ ਬੀਜਾਂ ਬੀਜਾਂ ਦਾ ਵੀ ਫਰਕ ਆ, ਬੀਜਾਂ ਬੀਜਾਂ ਦਾ ਫਰਕ।
ਬੀਜਾਂ ਦਾ ਫਰਕ ਵੀ ਆ ਇੱਕ ਯਾਰ। ਬਿਮਾਰੀ ਹੁਣ ਕਹਿੰਦੇ ਛੱਬੀ ਨੂੰ ਹੈ ਨਹੀਂ, ਕਈਆਂ ਦੇ ਮੈਂ ਛੱਬੀ ਨੂੰ ਬਿਮਾਰੀ ਇੰਨੀ ਦੇਖੀ, ਗੱਲ ਛੱਡ ਦੇ ਯਾਰ, ਛੱਬੀ ਦਾ ਹੀ ਨਾਸ ਵੱਜਿਆ ਪਿਆ ਬਾਈ।
ਹੂੰ ਅੱਛਾ ਬਿਲਕੁਲ ਬਿਲਕੁਲ ਬਾਈ, ਕੁਛ ਨਹੀਂ ਕਹਿ ਸਕਦੇ, ਰੱਬ ਆਸਰੇ ਹੀ ਹੁਣ ਤਾਂ ਕੰਮ ਬਾਈ। ਤੇ ਸਪਰੇਅ ਸ਼ੁਰੂ ਕਰਤੀ ਕਿ ਨਹੀਂ?
ਹੋਰ ਜੱਗੂ ਕਿਆ ਬਣਦਾ ਫਿਰ? ਸਪਰੇਅ ਯਾਰ ਪਹਿਲਾਂ ਹੀ ਕਰੀ ਤੀ ਜਦ ਬਿਮਾਰੀ ਸ਼ੁਰੂ ਹੋਈ ਸੀ, ਉਹ ਵੀ ਆਪਣੀ ਇਹਦੀ ਉਹ ਕਰੀ ਦੀ ਤੇਲ ਹੀ ਯਾਰ ਉਹਦੀ ਲਿਆ ਕੇ।
ਅੱਛਾ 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 ਠੀਕ ਆ ਬਾਈ,
ਹੁਣ ਤਾਂ ਜੀ ਬਿਮਾਰੀ ਹੈ ਨਹੀਂ ਯਾਰ, ਠੀਕ ਆ। ਬਸ ਚੂਹਾ ਹੀ ਆ ਜਿਹੜੀ ਪਛੇਤੀ ਲਾਈ ਆ ਤੇ ਗੰਨੇ ਨਾਲ ਚੂਹਾ ਹੀ ਬਹੁਤ ਵੱਢ ਰਿਹਾ ਯਾਰ।
ਓਕੇ
ਉੱਥੇ ਦੇਖਾਂਗੇ ਕੁਛ ਪਾਉਂਦੇ ਹੁਣ ਲਿਆ ਕੇ ਦਵਾਈ ਦਵੂਈ ਸਾਲੀ।
ਠੀਕ ਆ, ਚੱਲੀਏ ਫਿਰ।
ਬਸ ਚੱਲ ਵੀਰ।
ਤੇ ਲੋ ਜੀ ਵੀਰੋ, ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ। ਕਿਸੇ ਵੀ ਮੇਰੇ ਵੀਰ ਭਰਾ ਨੇ ਟਰੈਕਟਰ ਲੈਣਾ, ਖਰੀਦਣਾ, ਨਵਾਂ ਪੁਰਾਣਾ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਠੀਕ ਹੈ ਜੀ। YouTube ਆਪਣਾ Facebook ਤੇ Instagram ਨੂੰ ਵੀ ਬਾਈ ਜਰੂਰ ਫੋਲੋ ਕਰਿਆ ਕਰੋ ਜਾ ਕੇ, ਜੱਗੂ ਮਾਹਲ ਦੇ ਨਾਮ ਤੇ ਚੱਲਦਾ ਸੇਮ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।